Henry ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ ਨਹੀਂ, ਤੁਸੀਂ Henry ਸਾਹਿਬ ਇੱਕ ਮਿੰਟ ਜਵਾਬ ਦਿਓ, ਇੱਧਰ ਹਾਊਸ ਨੂੰ ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਬੈਠੋ, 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 ਉਹ ਬੈਠੋ, ਇੱਕ ਮਿੰਟ, ਬੈਠੋ, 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 ਬੈਠੋ,
ਮੰਤਰੀ ਸਾਹਿਬ ਇੱਕ ਮਿੰਟ ਦਿਓ।
ਬੈਠੋ, ਬੈਠੋ।
ਮੰਤਰੀ ਸਾਹਿਬ ਇੱਕ ਮਿੰਟ ਦਿਓ, ਇੱਕ ਮਿੰਟ।
ਹਾਂਜੀ।
ਮੈਂ ਇੱਕ ਬੇਨਤੀ ਕਰਾਂਗਾ ਗਿਆਸਪੁਰਾ ਸਾਹਿਬ, ਦੇਖੋ ਹਾਊਸ ਦੀ ਮਰਿਆਦਾ ਰੱਖਣਾ ਸਾਡਾ ਫਰਜ਼ ਆ। Henry ਸਾਹਿਬ, ਦੇਖੋ Henry ਸਾਹਿਬ, ਇਹ ਤਰੀਕਾ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ ਨਹੀਂ, ਤੁਸੀਂ Henry ਸਾਹਿਬ ਇੱਕ ਮਿੰਟ ਜਵਾਬ ਦਿਓ, ਇੱਧਰ ਹਾਊਸ ਨੂੰ ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਡਿਪਟੀ ਸਪੀਕਰ ਸਾਹਿਬ, ਬੜਾ ਇੱਕ ਮਿੰਟ,
ਜੀ। ਸੁਣ ਦਿਓ, ਸੁਣ ਦਿਓ, ਸੁਣਨ ਦਿਓ, ਸੁਣਨ ਦਿਓ।
ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਡਿਪਟੀ ਸਪੀਕਰ ਸਾਹਿਬ, ਬੜਾ ਅਨਫੋਰਚੂਨੇਟ ਹੈ।
ਬਾਜਵਾ ਸਾਹਿਬ ਨੂੰ ਸੁਣਨ ਦਿਓ ਪਹਿਲਾਂ ਜੀ।
ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ, ਪਰਸਨਲਾਈਜ਼ ਨਾ ਕਰੀਏ। ਜਿਹੜਾ ਡਰੱਗਸ ਦਾ ਮੁੱਦਾ ਹੈ, ਬੜਾ ਗੰਭੀਰ ਮੁੱਦਾ ਹੈ, ਉਹਦੇ ਤੇ ਆਪਾਂ ਰਹੀਏ, ਪਰਸਨਲਾਈਜ਼ ਅਟੈਕ ਨਾ ਕਰੀਏ। ਜੋ ਕੁਝ ਵੀ ਹੋਇਆ, ਦੇਖੋ, ਇੱਕ
ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਬੋਲ ਰਹੇ ਹੋ? ਮੈਂ ਗੱਲ ਕਰ ਰਿਹਾ, ਮੈਨੂੰ ਕਰਨ ਦਿਓ, ਮੈਨੂੰ ਗੱਲ ਕਰਨ ਦਿਓ।
ਉਹ ਇੱਕ ਵੇਖੋ ਮੇਰੇ ਡਿਪਟੀ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਕਿਸੇ ਇੱਕ ਕਿਸੇ ਦੀ
ਮੈਨੂੰ ਕਰਨ ਦਿਓ ਗੱਲ। ਢਿੱਲੋਂ ਸਾਹਿਬ ਬੈਠੋ ਇੱਕ ਮਿੰਟ। ਢਿੱਲੋਂ ਸਾਹਿਬ ਬੈਠੋ ਪਲੀਜ਼।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ ਪਲੀਜ਼, ਇੱਕ ਮਿੰਟ। ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਐਲੀਗੇਸ਼ਨ ਲਾਣਾ, ਇਹ ਗਾਲ ਨਾਲੋਂ ਵੱਡੀ ਚੀਜ਼ ਹੈ। ਅੱਜ ਦੇ ਦਿਨ ਤੁਸੀਂ ਮੈਂਬਰ ਆਫ ਹਾਊਸ ਨੂੰ ਕਹੋ ਤੁਸੀਂ ਚਿੱਟਾ ਵੇਚਦੇ ਹੋ।
ਪਰ
ਸੋ ਮੇਰੀ ਰਿਕੁਐਸਟ
ਨਹੀਂ, ਦੇਖੋ ਬਾਜਵਾ ਸਾਹਿਬ, ਬਾਈ ਨੇਮ ਨਹੀਂ ਕਿਸੇ ਦਾ ਕਿਸੇ ਕਿੰਨੇ ਉਹਨਾਂ ਬਾਈ ਨੇਮ ਨਹੀਂ ਕਿਹਾ।
ਕਿਹਾ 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 ਉਹ
ਬਾਈ ਨੇਮ ਨਹੀਂ ਕਿਹਾ। ਬਾਈ ਨੇਮ ਨਹੀਂ ਕਿਹਾ।
ਇਹ ਗੱਲ ਸਹੀ ਹੈ, ਗੱਲ ਸਹੀ ਗੱਲ ਹੈ।
ਦੱਸੋ ਕਿਹਦੇ ਨੇਮ ਲੈ ਕਿਹਾ? ਬਾਈ ਨੇਮ ਨਹੀਂ ਕਿਹਾ।
ਮੈਂ ਇੱਕ
ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ। ਇਹ ਤੁਸੀਂ ਦੇਖੋ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਗਾਲਾਂ ਕੱਢਣ ਲਈ ਭੇਜਿਆ?
ਉਹ ਵੀ ਜਿਹੜੀ ਨਸ਼ਾ ਜਿਹੜਾ ਮੇਰੀ ਸੁਣ ਲਓ, this is ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਬਟ ਮੈਂ ਇੱਕੋ ਰਿਕੁਐਸਟ ਕਰੂੰ ਡਿਪਟੀ ਸਪੀਕਰ ਸਾਹਿਬ, ਇਹਨੂੰ ਇਹ ਬੜੀ ਚਰਚਾ, ਇੰਪੋਰਟੈਂਟ ਚਰਚਾ, ਇਹਨੂੰ ਥੋੜਾ ਜਿਹਾ ਸੁਚੱਜੇ ਢੰਗ ਨਾਲ ਅੱਗੇ ਚੱਲਣ ਦਈਏ। ਮੈਂਬਰ ਸਾਹਿਬ ਨੇ ਦੂਸਰੇ ਪਾਸੇ Direct allegation
ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ ਦੱਸੋ? running commentary ਕਰਾਂਗੇ, ਕਿੱਦਾਂ ਚੱਲੇਗੀ?
ਨਹੀਂ, ਫਿਰ ਨਹੀਂ ਕਰਨੀ ਚਾਹੀਦੀ, ਫਿਰ ਨਹੀਂ ਕਰਨੀ ਚਾਹੀਦੀ।
ਸੌਂਦ ਸਾਹਿਬ ਬੋਲ ਰਹੇ ਆ, ਵਿੱਚ ਇੰਟਰਰਪਟ ਕਰਨ ਦੀ ਕੀ ਲੋੜ ਆ?
ਕਰਕੇ ਅਸੀਂ ਕਹਿ ਰਹੇ ਸੀ ਜੇ ਆਪਾਂ ਲਕਸ਼ਮਣ ਰੇਖਾ 'ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ, ਫਾਇਦੇਮੰਦ ਰਹੇਗਾ।
ਪੰਜ ਵਾਰ ਕਹਿਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ, ਇਹ ਗੱਲ ਚੰਗੀ ਹੈ?
ਨਹੀਂ, ਮੇਰੀ ਸੁਣ ਲਓ, ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ,
ਬਾਈ ਨੇਮ ਕਿਹਾ ਸੀ ਇਹਨਾਂ ਨੂੰ?
ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ?
ਬਾਈ ਨੇ ਹਾਂ, ਕਿਹਾ ਸੀ ਉਹਨੇ
ਬਾਈ ਨੇਮ ਕਿਹਾ ਦੱਸੋ? ਬਿਲਕੁਲ ਬਾਈ ਨੇਮ ਨਹੀਂ ਕਿਹਾ ਜੀ।
ਬਾਈ।
ਨਹੀਂ ਕਿਹਾ ਬਾਈ ਨੇਮ।
ਗੱਲ ਇਹਨਾਂ ਨਾਲ ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ, ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ।
ਬਾਈ ਨੇਮ ਨਹੀਂ ਕਿਹਾ। ਨਹੀਂ, ਇਹਨਾਂ ਨਾਲ ਵੈਸੇ ਉਹ ਚੇਅਰ ਨੂੰ ਐਡਰੈਸ ਕਰ ਰਹੇ ਆ।
ਚਲੋ ਮੇਰੀ ਬੇਨਤੀ ਸੁਣੋ, ਮੈਂ ਸੀਨੀਅਰ ਆ ਸਾਰੇ, ਮੈਂ ਉਹ ਇੱਕ ਮਿੰਟ, ਮੈਂ ਇਸ ਗੱਲ ਨੂੰ ਰਿਕੁਐਸਟ ਕਰਨਾ ਸਾਰੇ ਹਾਊਸ ਨੂੰ, ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਹੋਏ, ਉਹਨੂੰ ਵਿਡਰਾਅ ਕੀਤਾ ਜਾਏ। ਆਪਾਂ ਸ਼ਾਂਤੀ ਦੇ ਨਾਲ, ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਆਪਾਂ ਚਰਚਾ ਰੱਖੀਏ, ਇਹ ਨਾ ਕਰੀਏ, ਇਹ ਨਾ ਕਰੀਏ।
ਬਿਲਕੁਲ ਠੀਕ। ਮੈਂ ਬਾਜਵਾ ਸਾਹਿਬ ਤੁਹਾਡੇ ਨਾਲ ਗਿਆਸਪੁਰਾ ਸਾਹਿਬ, ਤੁਹਾਡਾ ਟਾਈਮ ਆਉਣ ਲੱਗਾ, ਇਹਨਾਂ ਤੋਂ ਬਾਅਦ ਤੁਸੀਂ ਬੋਲਣਾ। ਬੈਠੋ ਪਲੀਜ਼। ਇਹਨਾਂ ਤੋਂ ਬਾਅਦ ਆਪਣੀ ਤਿਆਰੀ ਹੈ, ਜੋ ਮਰਜ਼ੀ ਬੋਲਿਓ।
ਮੇਰੀ ਰਿਕੁਐਸਟ ਹੈ ਸਾਰੇ, ਇਹ ਜਿਹੜੇ ਸ਼ਬਦ ਨੇ ਇਹ ਸਾਰੇ ਬਹਿਸ ਦੇ ਵਿੱਚੋਂ ਸਰ ਐਕਸਪੰਜ ਕੀਤੇ ਜਾਣ, ਚੰਗਾ ਨਹੀਂ ਲੱਗਦਾ। ਮੇਰੀ ਗੁਜ਼ਾਰਿਸ਼ ਹੈ ਅਸੀਂ ਕਿਸ
ਜੋ ਵੀ ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਸੁਣੋ, ਮੈਂ ਤੁਹਾਡੀ ਗੱਲ ਮੰਨ, ਬੈਠੋ ਪਲੀਜ਼। ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਉਹ ਰਿਕਾਰਡ ਤੇ ਨਾ ਲਿਆਂਦਾ ਜਾਵੇ। ਪਰ ਮੇਰੀ ਇੱਕ ਬੇਨਤੀ ਜ਼ਰੂਰ ਆ ਕਿ ਅਸੀਂ ਲੋਕਾਂ ਨੇ ਬੜੀਆਂ ਆਸਾਂ ਦੇ ਨਾਲ ਸਾਨੂੰ ਚੁਣ ਕੇ ਭੇਜਿਆ, ਪਰ ਅਸੀਂ ਆਪਣੀ ਜਿਹੜੀ ਅੰਦਰਲੀ ਹੈਗੀ ਆ ਉਹ ਨਾ ਦਿਖਾਈਏ ਕਿ ਲੋਕਾਂ ਨੂੰ ਪੱਕੀ ਆ।